ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਆਮ ਆਦਮੀ ਪਾਰਟੀ ਵਿੱਚ ਮਚਿਆ ਘਮਾਸਾਨ। ਆਪਣੀ ਹੀ ਪਾਰਟੀ ਦੇ ਖਿਲਾਫ ਉਤਰੇ ਬਲਾਕ ਪ੍ਰਧਾਨ। ਦੱਸਿਆ ਕਿ ਹੁਣ ਦਿੜ੍ਹਬੇ ਦੇ ਹਲਕੇ ਦੇ ਕੁਝ ਪ੍ਰਧਾਨਾਂ ਵੱਲੋਂ ਪਾਰਟੀ ਦੇ ਸਾਰੇ ਮੈਂਬਰਸ਼ਿਪਾਂ ਤੋਂ ਅਸਤੀਫਾ ਦੇ ਦਿੱਤੇ ਗਏ ਹਨ। ਹੁਣ ਆਮ ਆਦਮੀ ਪਾਰਟੀ ਦੇ ਵਿੱਚ ਟਕਸਾਲੀ ਵਰਕਰ ਆਪਣੇ ਹੀ ਪਾਰਟੀ ਦੇ ਖਿਲਾਫ ਮੋਰਚੇ ਖੋਲ੍ਹਣ ਨੂੰ ਤਿਆਰ ਹੋ ਗਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਵੱਲੋਂ ਲਾਈਆਂ ਗਈਆਂ ਤਖਤੀਆਂ ਨੂੰ ਹਟਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ ਅਤੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪਿਛਲੇ ਦਿਨ ਪੂਰੇ ਪੰਜਾਬ 'ਚ ਬਲਾਕ ਪ੍ਰਧਾਨ ਪਟਿਆਲੇ ਵਿੱਚ ਆਪਣੀ ਪਾਰਟੀ ਦੇ ਖਿਲਾਫ ਧਰਨਾ ਦਿੱਤਾ ਹੈ ਤੇ ਆਪਣੀ ਭੜਾਸ ਕੱਢੀ ਹੈ। ਉੱਥੇ ਹੁਣ ਦਿੜ੍ਹਬਾ ਦੇ ਵੀ ਬਲਾਕ ਪ੍ਰਧਾਨ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਨਜ਼ਰ ਆਏ ਇਸ ਵਿਅਕਤੀ ਇੰਦਰਜੀਤ ਸਿੰਘ ਸ਼ਰਮੇ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਆਪਣਾ ਗੁੱਸਾ ਜ਼ਾਹਿਰ ਕਰਦਿਆਂ ਉਹਨਾਂ ਨੇ ਕਿਹਾ ਕਿ ਸਾਡੀ ਇਮਾਨਦਾਰ ਪਾਰਟੀ ਨੂੰ ਨੇ ਅਣਗੌਲਾ ਕੀਤਾ ਗਿਆ ਹੈ ਅਤੇ ਬੰਦਿਆਂ ਨੂੰ, ਜੋ ਕਰਪਟ ਬੰਦੇ ਹਨ, ਉਹਨਾਂ ਨੂੰ ਬਿਠਾਇਆ ਬੁੱਕਲਾਂ ਵਿੱਚ ਬਿਠਾਇਆ ਜਾ ਰਿਹਾ ਹੈ, ਜਿਸ ਦੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਇਹ ਭੁਗਤਣਾ ਪਵੇਗਾ। ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਬਹੁਤ ਬਹੁਤ ਸਵਾਗਤ ਕਰਦਾ ਤੇ ਮੈਂ ਇੰਦਰਜੀਤ ਮੌਦਗਿੱਲ, ਸ਼ਹਿਰੀ ਪ੍ਰੈਜ਼ੀਡੈਂਟ ਆਪ ਤੇ ਬਲਾਕ ਪ੍ਰੈਜ਼ੀਡੈਂਟ ਆਪ, ਆਪਣੀ ਮੁੱਢਲੀ ਮੈਂਬਰਸ਼ਿਪ ਦੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ। ਅੱਜ ਪਾਰਟੀ ਤੋਂ ਬਹੁਤ ਦੁਖੀ ਹਾਂ ਅਸੀਂ, ਦੁਖੀ ਹਿਰਦੇ ਨਾਲ ਅਸਤੀਫਾ ਦੇਣਾ ਪੈ ਰਿਹਾ, ਕਿਉਂਕਿ ਸਾਡੀ ਪਾਰਟੀ ਨੇ ਦਿੱਲੀ ਤੋਂ ਆਏ ਰੇਖਾ ਗੁਪਤਾ, ਆਪਣਾ ਰੀਨਾ ਗੁਪਤਾ ਅਤੇ ਦੀਪਕ ਚੌਹਾਨ, ਜੋ ਪੰਜਾਬ ਦੇ ਚੇਅਰਮੈਨ ਥੋਪੇ ਗਏ ਨੇ। ਉਸ ਤੋਂ ਬਾਅਦ ਜਸਵੀਰ ਸਿੰਘ ਗੜੀ, ਇੱਕ ਬਸਪਾ ਦਾ ਆਦਮੀ ਹੈ ਤੇ ਅਕਾਲੀ ਦਲ ਵਿੱਚ ਰਿਹਾ, ਉਹਨੂੰ ਐਸਸੀ ਵਿੰਗ ਦਾ ਪ੍ਰਧਾਨ ਲਗਾਇਆ ਗਿਆ ਹੈ। ਜਿਹੜੇ ਕਿ ਦੂਸਰੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਵਿੱਚ ਆਏ ਲੋਕਾਂ ਨੂੰ ਮਾਨ ਸਤਿਕਾਰ ਦੇ ਰਹੇ ਨੇ। ਸਾਡੇ ਜੋ ਪੁਰਾਣੇ ਵਲੰਟੀਅਰ ਨੇ, ਜਿਹੜੇ ਦੋ ਹਜ਼ਾਰ ਬਾਰਾਂ ਤੋਂ ਅਸੀਂ ਚੱਲੇ ਹੋਏ, ਸਾਡੀ ਟੀਮ ਮੇਰੇ ਨਾਲ ਬਾਈ ਅਮਰੀਕ ਸਿੰਘ ਜੀ ਬੈਠੇ ਨੇ, ਸੀਨੀਅਰ ਆਗੂ ਆਮ ਆਦਮੀ ਪਾਰਟੀ, ਅਸੀਂ ਲੋਕਾਂ ਨੇ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਜਾ ਜਾ ਕੇ ਇਸ ਪਾਰਟੀ ਨੂੰ ਬੁਲੰਦੀਆਂ ਤੇ ਪਹੁੰਚਾਇਆ ਤੇ ਦਿਨ ਰਾਤ ਕੰਮ ਕੀਤਾ, ਬੱਸਾਂ ਭਰੀਆਂ, ਗੱਡੀਆਂ ਭਰੀਆਂ, ਦੋ ਵਾਰ ਲੋਕ ਸਭਾ ਚੋਣਾਂ, ਦੋ ਵਾਰ ਵਿਧਾਨ ਸਭਾ ਚੋਣਾਂ, ਬਾਕੀ ਜਿੰਨੀ ਚੋਣਾਂ ਦੇ ਵਿੱਚ ਪਤਾ ਨਹੀਂ ਅਸੀਂ ਲੱਖਾਂ ਰੁਪਏ, ਘੱਟੋ ਘੱਟ ਦਸ ਲੱਖ ਰੁਪਏ ਦਾ ਖਰਚਾ ਇਸ ਪਾਰਟੀ ਦੇ ਉੱਤੋਂ ਆਪਣੇ ਘਰੋਂ ਕਰ ਚੁੱਕੇ ਆ। ਇੰਨਾ ਖਰਚਾ ਕਰਨ ਦੇ ਬਾਵਜੂਦ ਜੋ ਸਾਨੂੰ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ, ਸਾਡੀ ਪਾਰਟੀ ਦੇ ਮੌਜੂਦਾ ਉਹਨਾਂ ਦੇ ਐਮਐਲਏ ਨੇ, ਉਹਨਾਂ ਨੇ ਸਾਨੂੰ ਬਿਲਕੁਲ ਅਣਗੌਲਿਆ ਕੀਤਾ ਹੋਇਆ ਹੈ। ਜਿਹੜੇ ਲੁਟੇਰੇ ਲੋਕ ਨੇ, ਉਹਨਾਂ ਨੂੰ ਲਵੇ ਲਾਇਆ ਹੋਇਆ ਹੈ। ਦੂਸਰੀਆਂ ਪਾਰਟੀਆਂ, ਰਵਾਇਤੀ ਪਾਰਟੀ ਵਿੱਚ ਆਏ ਲੋਕਾਂ ਦਾ ਮਾਣ ਸਤਿਕਾਰ ਹੈ। ਜਿਨ੍ਹਾਂ ਨੇ ਕੰਮ ਕੀਤਾ ਸੀ ਦਿਨ ਰਾਤ ਇਹਨਾਂ ਵਾਸਤੇ, ਸਾਨੂੰ ਬਿਲਕੁਲ ਖੁੱਡੇ ਲਾਈਨ ਲਾ ਦਿੱਤਾ ਹੈ।
ਇਕੱਲੇ ਤੁਸੀਂ ਹੋ ਜਾਂ ਤੁਹਾਡੇ ਹੋਰ ਵੀ ਸਾਥੀ ਵੀ ਤੁਹਾਡੇ ਨਾਲ ਜੋ ਅਸਤੀਫਾ ਦੇ ਰਹੇ ਨੇ?
ਅਸਤੀਫਾ ਮੇਰੇ ਨਾਲ ਇਸ ਟਾਈਮ ਤੇ ਅਮਰੀਕ ਸਿੰਘ ਸੰਗਤੀ ਵਾਲਾ, ਜੋ ਸੀਨੀਅਰ ਆਗੂ ਨੇ, ਜੋ ਵੀ ਉਹਨਾਂ ਨੇ ਵਾਅਦੇ ਕੀਤੇ ਸੀਗੇ ਆਮ ਆਦਮੀ ਪਾਰਟੀ ਦੇ ਲੋਕਾਂ ਨਾਲ, ਉਹ ਵਾਅਦੇ ਤੋਂ ਖਰੇ ਨਹੀਂ ਉਤਰੇ ਇਹ। ਜਦੋਂ ਸਾਨੂੰ ਕਹਿੰਦੇ ਲੋਕਾਂ ਕੋਲ ਵੋਟਾਂ ਮੰਗਣ ਜਾਵੋ, ਹੁਣ ਸਾਨੂੰ ਪ੍ਰੈਸ ਕਾਨਫਰੰਸ, ਸਾਡੇ ਭਰਾ ਸਾਨੂੰ ਇੱਕ ਗੱਲ ਦੱਸੋ, ਜਿਹੜੇ ਲੋਕਾਂ ਦੇ ਅਸੀਂ ਕੋਈ ਬਦਲੀ ਨਹੀਂ ਕਰਵਾ ਸਕੇ ਇਹਨਾਂ ਦੇ ਕਹਿਣ ਤੇ, ਕੋਈ ਬਦਲੀ ਨਹੀਂ ਕੀਤੀ ਸਾਡੇ ਕਹਿਣ ਤੇ, ਕਿਸੇ ਦਾ ਕੋਈ ਕੰਮ ਹੋ ਗਿਆ ਸਾਡੇ ਕਹਿਣ ਤੇ ਕੰਮ ਨਹੀਂ ਕੀਤਾ। ਸਾਨੂੰ ਉਲਟਾ ਵਿੱਤ ਮੰਤਰੀ ਪੰਜਾਬ ਇਹ ਪੁੱਛਦਾ ਸੀ, ਇੰਦਰਜੀਤ ਤੇ ਭਵਾਨੀਗੜ੍ਹ ਦੀ ਬਾਦੇ ਤੇਰਾ ਭਵਾਨੀਗੜ੍ਹ ਕੀ ਰਿਸ਼ਤੇਦਾਰੀ ਹੈ, ਲੁਧਿਆਣੇ ਤੁਹਾਡੀ ਇੰਦਰਜੀਤ ਨੇ ਲੁਧਿਆਣੇ ਤੋਂ ਕੀ ਰਿਸ਼ਤੇਦਾਰੀ ਹੈ। ਇਹਨਾਂ ਨੂੰ ਇਹ ਸੀ ਵੀ ਪਤਾ ਨਹੀਂ ਇਹ ਲੋਕਾਂ ਤੋਂ ਪੈਸੇ ਲੈਂਦੇ ਨੇ। ਇੱਕ ਇਮਾਨਦਾਰੀ ਹੋਣ ਦੇ ਬਾਵਜੂਦ ਸਾਨੂੰ ਇਹ ਮਤਲਬ ਗਲਤ ਗੁੰਮਰਾਹ ਕਰ ਰਹੇ ਸੀ। ਹੁਣ ਬਦਲੇ ਨੇ ਕੀ ਕਰਨੀ ਸੀ ਇਹਨਾਂ ਨੇ, ਉਲਟ ਸਾਨੂੰ ਇਹ ਗੰਦੀ ਨਜ਼ਰ ਨਾਲ ਵੇਖਿਆ ਗਿਆ ਵੀ ਹਾਲਾਂਕਿ ਅਸੀਂ ਕੱਟੜ ਇਮਾਨਦਾਰ ਹਾਂ, ਸਾਰਾ ਦਿੜਬਾ ਸ਼ਹਿਰ ਮੇਰੇ ਨਾਲ ਖੜਾ ਚੌਵੀ ਘੰਟੇ। ਮੈਂ ਲੋਕਾਂ ਦੇ ਦਿਨ ਰਾਤ ਮਿਹਨਤ ਕੀਤੀ ਹੈ, ਕੰਮ ਕੀਤਾ ਹੈ। ਕੋਈ ਵੀ ਮੇਰੇ ਦਰਬਾਰ ਘਰ ਆਉਂਦਾ, ਮੇਰੀ ਦੁਕਾਨ ਤੇ ਆਉਂਦਾ, ਮੇਰੇ ਕੋਲ ਮੈਂ ਹਰੇਕ ਦੇ ਨਾਲ ਦਿਨ ਰਾਤ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣਦਾ। ਇਹ ਮੈਂ ਪਾਰਟੀ ਨੂੰ ਅਪੀਲ ਕਰਦਾ ਵੀ ਤੁਸੀਂ ਅੱਜ ਵੀ ਸਮਾਂ ਬਚਾ ਲਓ, ਨਹੀਂ ਪੰਜਾਬ ਦੇ ਵਿੱਚ ਜੋ ਤੁਸੀਂ ਭਮੱਕੜ ਕਹਿੰਦੇ ਸੀ, ਸਾਡੇ ਭਮੱਕੜ ਤੁਸੀਂ ਖੰਭੇ ਜਾਲ ਦਿੱਤੇ। ਇਹ ਜਿਹੜਾ ਸਾਡੇ ਪੰਜਾਬ ਦੇ ਮੁੱਖ ਮੰਤਰੀ, ਸਾਡੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਇੱਕ ਅੱਜ ਡੰਮੀ ਮੁੱਖ ਮੰਤਰੀ ਬਣ ਕੇ ਰਹਿ ਗਏ। ਜੋ ਦਿੱਲੀ ਵਾਲੇ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਇਹਨਾਂ ਨੇ ਸਾਡੀ ਪਾਰਟੀ ਉੱਤੇ ਕਬਜ਼ਾ ਕਰ ਲਿਆ ਪੰਜਾਬ ਦੇ ਉੱਤੇ। ਅਸੀਂ ਇਸ ਕਬਜ਼ੇ ਤੋਂ ਦੁਖੀ ਹੋ ਕੇ ਇਸ ਕਬਜ਼ੇ ਦੁਖੀ ਹੋ ਕੇ ਆਪਣੇ ਅਹੁਦੇ ਤੋਂ, ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਹੇ ਹਾਂ। ਕੋਈ ਸਾਡਾ ਜੀ ਨਹੀਂ ਕਰਦਾ ਪਾਰਟੀ ਤੋਂ ਅਸਤੀਫਾ ਦੇਣਾ। ਸਾਡੀ ਮਾਂ ਪਾਰਟੀ ਹੈ, ਅਸੀਂ ਹੱਥਾਂ ਨਾਲ ਸਿੰਜੀ ਪਾਰਟੀ ਹੈ, ਦਿਲ ਸਾਡੇ ਖੂਨ ਪਸੀਨੇ ਨਾਲ ਵਹਾਈ ਪਾਰਟੀ ਹੈ। ਸਾਨੂੰ ਬਹੁਤ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਹੈ, ਸਾਨੂੰ ਪਾਰਟੀ ਛੱਡਣ ਨੂੰ ਸਾਡਾ ਜੀ ਨਹੀਂ ਕਰਦਾ, ਸਾਥੋਂ ਪਾਰਟੀ ਛਡਾਈ ਜਾ ਰਹੀ ਹੈ। ਸਾਡੇ ਤੇ ਗਲਤ ਇਲਜ਼ਾਮ ਲਾਉਣਗੇ ਇਹ ਲੋਕ, ਕੱਲ੍ਹ ਨੂੰ ਸਾਨੂੰ ਇਹ ਜੇਲ੍ਹਾਂ ਵਿੱਚ ਵੀ ਧੱਕਣਗੇ, ਸਾਡੇ ਝੂਠੇ ਪਰਚੇ ਵੀ ਹੋਣਗੇ, ਪਰ ਅਸੀਂ ਕਿਸੇ ਵੀ ਗੱਲ ਦੀ ਪਰਵਾਹ ਨਹੀਂ ਮੰਨਦੇ। ਅਸੀਂ ਕਿਸੇ ਤੋਂ ਡਰਦੇ ਨਹੀਂ ਔਰ ਨਾ ਡਰਨ ਵਾਲੇ ਹਾਂ। ਅਸੀਂ ਉਹ ਮਾਂ ਦੇ ਉਹ ਜੰਮੇ ਹੋਏ ਅਸਲੀ ਸ਼ੇਰ, ਬੱਬਰ ਸ਼ੇਰ ਹਾਂ, ਜਿਹਨੇ ਅੱਜ ਤੱਕ ਆਵਾਜ਼- ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ। ਕਿਸੇ ਝੂਠ ਤੇ ਪਹਿਰਾਦਾਰ ਬਿਲਕੁਲ ਨਹੀਂ ਦਿੰਦੇ। ਅਸੀਂ ਬਿਲਕੁਲ ਸੱਚ ਦੀ ਆਵਾਜ਼ ਉਠਾਇਆ, ਉਠਾਵਾਂਗੇ ਔਰ ਉਠਾਉਂਦੇ ਰਹਾਂਗੇ। ਪਟਿਆਲੇ ਕੱਲ੍ਹ ਸਾਡੀ ਭੈਣ ਪ੍ਰੀਤੀ ਮਲਹੋਤਰਾ ਨੇ ਨਵਾਂ ਆਗਾਜ਼ ਸ਼ੁਰੂ ਕੀਤਾ। ਸਾਡੇ ਪੁਰਾਣੇ ਵਲੰਟੀਅਰਾਂ ਦਾ ਜੋ ਹੱਕ ਹੈ, ਸਾਡਾ ਹੱਕ ਇੱਥੇ ਰੱਖ ਦਾ ਨਾਅਰਾ ਅਸੀਂ ਦਿੱਤਾ ਹੈ। ਜੋ ਪੁਰਾਣੇ ਵਲੰਟੀਅਰਾਂ ਨੇ ਦਿਨ ਰਾਤ ਮਿਹਨਤ ਕੰਮ ਕੀਤੀ ਕੀਤਾ, ਉਹਨਾਂ ਲੋਕਾਂ ਨੇ ਅਣਗੌਲਿਆ ਕਰਕੇ ਦਿੱਲੀ ਤੋਂ ਆਏ ਰੀਨਾ ਗੁਪਤਾ, ਦੀਪਕ ਚੌਹਾਨ, ਇਹਨਾਂ ਲੋਕਾਂ ਨੂੰ ਸਾਡੇ ਦੇ ਚੇਅਰਮੈਨ ਨੇ ਸਾਡੇ ਉੱਤੇ ਥੋਪ ਦਿੱਤਾ। ਅਸੀਂ ਇਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਨੂੰ ਕੋਈ ਪੜ੍ਹੇ ਲਿਖੇ ਨੌਜਵਾਨ ਮਿਲਦੇ ਨਹੀਂ, ਕੋਈ ਐਜੂਕੇਟਡ ਲੋਕ ਮਿਲਦੇ ਨਹੀਂ, ਜਾਂ ਸਾਨੂੰ ਸਿਆਸਤ ਨਹੀਂ ਆਉਂਦੀ। ਮੇਰੀ ਸੱਠ ਸਾਲ ਦੀ ਉਮਰ ਹੈ, ਮੇਰਾ ਖਾਨਦਾਨ ਪਹਿਲਾਂ ਕਾਂਗਰਸ ਨਾਲ ਰਿਹਾ, ਮੇਰੇ ਸਾਰਾ ਪਰਿਵਾਰ। ਅਸੀਂ ਸ਼ੁਰੂ ਤੋਂ ਇੰਦਰਾ ਗਾਂਧੀ ਨਾਲ ਮੇਰੇ ਚਾਚਾ ਜੀ ਨੇ ਜੇਲ੍ਹਾਂ ਕੱਟੀਆਂ ਹੋਈਆਂ ਨੇ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਆਪਣੀ ਪਾਰਟੀ ਛੱਡ ਕੇ ਪਾਰਟੀ ਜੁਆਇਨ ਕੀਤੀ ਹੈ, ਮਿਹਨਤ ਕੀਤੀ ਬਾਰਾਂ ਤੇਰਾਂ ਸਾਲ, ਮੈਂ ਉਹ ਪਾਰਟੀ ਨੂੰ ਸਹੀ ਨਹੀਂ ਸਮਝਿਆ। ਇੱਕ ਬਦਲਾਅ ਦੇ ਕਾਰਨ ਆਏ ਸੀਗੇ ਵੀ ਇਹ ਜਿਹੜੀ ਪਾਰਟੀ ਹੈ ਬਿਲਕੁਲ ਸਾਫ਼ ਸੁਥਰੀ, ਅੰਦੋਲਨ ਤੋਂ ਨਿਕਲੀ ਹੋਈ ਪਾਰਟੀ ਹੈ, ਪਰ ਇਹਨਾਂ ਲੋਕਾਂ ਨੇ ਇਸ ਪਾਰਟੀ ਦੇ ਬਿਲਕੁਲ ਆਮ ਆਦਮੀ ਪਾਰਟੀ ਨੂੰ ਖਾਸ ਆਦਮੀ ਬਣਾ ਦਿੱਤਾ।
ਇੰਨਾ ਚਿਰ ਸ਼ਰਮਾ ਜੀ ਕਿਉਂ ਨਹੀਂ ਬੋਲੇ? ਬਹੁਤ ਸਮਾਂ ਨਿਕਲ ਗਿਆ, ਤੁਸੀਂ ਬਹੁਤ ਟਾਈਮ ਤੋਂ ਜੁੜੇ ਹੋਏ ਹੋਗੇ, ਬੜਾ ਸਮਾਂ ਚੁੱਪ ਰਹੇ, ਕੀ ਕਾਰਨ ਰਹੇ?
ਅਸੀਂ ਚੁੱਪ ਰਹੇ ਗਏ, ਆਪਣੇ ਤੇ ਆ ਕੇ ਸੁਧਾਰ ਲੈਣਗੇ, ਅੱਜ ਸੁਧਾਰ ਲੈਣਗੇ, ਕੱਲ੍ਹ ਸੁਧਾਰ ਲੈਣਗੇ, ਪਰਸੋਂ ਸੁਧਾਰ ਲੈਣਗੇ। ਅਸੀਂ ਉਹਨਾਂ ਨੂੰ ਮੂੰਹ ਦੇਖਦੇ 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 ਜਦੋਂ ਸਾਨੂੰ ਕੋਈ ਬਿਲਕੁਲ ਅਹੁਦੇ ਤੋਂ ਵਿਸਾਰਿਆ ਗਿਆ, ਬਿਲਕੁਲ ਸਾਡੇ ਕੋਈ ਕੰਮ ਨਹੀਂ ਕੀਤੇ ਗਏ। ਲੋਕਾਂ ਨੂੰ ਅਸੀਂ ਕੀ ਜਵਾਬ ਦਈਏ? ਜਿਹਨਾਂ ਲੋਕਾਂ ਤੋਂ ਅਸੀਂ ਵੋਟਾਂ ਮੰਗਦੇ ਸੀ ਘਰ ਘਰ ਜਾ ਕੇ, ਉਹ ਲੋਕ ਸਾਨੂੰ ਕੰਮਾਂ ਨੂੰ ਕਹਿੰਦੇ ਨੇ। ਜਦੋਂ ਅਸੀਂ ਲੋਕਾਂ ਦੇ ਕੰਮ ਨਹੀਂ ਕਰਵਾ ਸਕੇ, ਅਸੀਂ ਉਹਨਾਂ ਦੇ ਵੋਟਾਂ ਕਿਸ ਢੰਗ ਨਾਲ ਮੰਗਣ ਜਾਵਾਂਗੇ? ਉਹ ਲੋਕਾਂ ਨਾਲ, ਉਹ ਪਬਲਿਕ ਨਾਲ ਸਾਡੇ ਨਾਲ ਖੜੀ, ਅਸੀਂ ਪਬਲਿਕ ਨਾਲ ਖੜੇ ਹਾਂ।
ਅੱਜ
ਉਸ ਪਬਲਿਕ ਦੇ ਕੰਮਾਂ ਤੋਂ ਨਾ ਹੋਣ ਦੇ ਕੰਮਾਂ ਤੋਂ ਅਸੀਂ ਦੁਖੀ ਹੋ ਕੇ ਅਸਤੀਫਾ ਦੇ ਰਹੇ ਹਾਂ।
ਅੱਜ ਕਿਹੜੇ ਕਿਹੜੇ ਅਹੁਦਿਆਂ ਤੋਂ ਤੁਸੀਂ ਅਸਤੀਫਾ ਦੇ ਰਹੇ ਹੋ?
ਮੇਰੇ ਕੋਲ ਦੋ ਅਹੁਦੇ ਸੀਗੇ, ਸ਼- ਸ਼ਹਿਰੀ ਬਲਾਕ ਪ੍ਰਧਾਨ ਸ਼ਹਿਰੀ ਤੇ ਬਲਾਕ ਭਰਾ- ਅਹ ਆਪਣਾ ਸ਼ਹਿਰੀ ਪ੍ਰਧਾਨ। ਦੋ ਅਹੁਦੇ ਦਿੱਤੇ ਸੀ ਪਾਰਟੀ ਨੇ ਮੈਨੂੰ, ਮੈਂ ਦੋ ਅਹੁਦੇ ਬਖੂਬੀ ਨਾਲ ਨਿਭਾਏ। ਮੈਂ ਜਿੱਥੇ ਵੀ ਮੇਰੀ ਡਿਊਟੀ ਲੱਗੀ, ਮੈਂ ਬੱਸਾਂ ਭਰ ਕੇ, ਬੱਸਾਂ ਦਾ ਆਪਦਾ ਖਰਚਾ ਝੱਲ ਕੇ, ਆਪਣੇ ਗੱਡੀਆਂ ਲੈ ਕੇ, ਮੇਰੇ ਤਿੰਨ ਚਾਰ ਗੱਡੀਆਂ ਨੇ, ਆਪਣੇ ਗੱਡੀਆਂ ਲੈ ਕੇ ਮੈਂ ਜਾਂਦਾ ਰਿਹਾ, ਪੈਟਰੋਲ ਡੀਜ਼ਲ ਆਪਣੇ ਕੋਲੋਂ ਫੂਕਦਾ ਰਿਹਾ। ਜੋ ਲੋਕ ਮੇਰੇ ਨਾਲ ਜਾਂਦੇ ਸੀ, ਉਹ ਦੁਪਹਿਰ ਦੀ ਰੋਟੀ, ਸਵੇਰ ਦੀ ਰੋਟੀ, ਸ਼ਾਮ ਦੀ ਰੋਟੀ ਵੀ ਮੇਰੇ ਸਿਰੇ ਹੁੰਦੀ ਸੀ। ਮੈਂ ਘੱਟੋ ਘੱਟ ਦਸ ਸਾਢੇ ਦਸ ਲੱਖ ਰੁਪਈਆ ਇਸ ਪਾਰਟੀ ਦੇ ਉੱਤੇ ਆਪਣੇ ਘਰੋਂ ਖਰਚ ਚੁੱਕਿਆ, ਮੈਂ ਘਰੋਂ ਕੰਗਾਲ ਹੋ ਗਿਆ।
ਤੇ ਕਿਹਦੇ ਕਹਿਣ ਤੇ ਖਰਚ ਦਿੱਤੇ ਸੀ ਇਹ ਪੈਸੇ ਤੁਸੀਂ?
ਤੇ ਸਾਡੇ ਵਿੱਤ ਮੰਤਰੀ ਪੰਜਾਬ ਦੇ ਕਹਿਣ ਦੀ ਖਰਚ ਦਿੱਤੇ, ਸਾਡਾ ਆਰਡਰ ਲਾ ਦਿੰਦੇ ਸਾਨੂੰ, ਪ੍ਰਧਾਨ ਜੀ ਅੱਜ ਫਲਾਣੀ ਜਗ੍ਹਾ ਜਾਣਾ ਤੁਸੀਂ, ਅੱਜ ਫਲਾਣੀ ਜਗ੍ਹਾ ਜਾਣਾ ਤੁਸੀਂ, ਅੱਜ ਜਲੰਧਰ ਜਾਣਾ, ਅੱਜ ਮੋਗੇ ਜਾਣਾ, ਅੱਜ ਦਿੱਲੀ ਰੈਲੀ ਹੈ, ਅੱਜ ਬਾਘਾ ਪੁਰਾਣਾ ਰੈਲੀ ਹੈ, ਅੱਜ ਜਲੰਧਰ ਰੈਲੀ ਹੈ, ਅੱਜ ਖਟਕੜ ਕਲਾਂ ਰੈਲੀ ਹੈ। ਜਿੱਥੇ ਵੀ ਸਾਨੂੰ ਜਿੱਥੇ ਵੀ ਸਾਨੂੰ ਸੁਨੇਹਾ ਲੱਗਦਾ ਰਿਹਾ, ਮੈਂ ਇੱਕ ਸੱਚਾ ਸਿਪਾਹੀ ਹੋ ਕੇ ਮੂਹਰੇ ਹੋ ਕੇ ਆਪਣੇ ਗੱਡੀਆਂ ਲੈ ਕੇ, ਆਪਣੇ ਬੰਦੇ ਨੂੰ ਨਾਲ ਲੈ ਕੇ, ਆਪਣੇ ਸ਼ਹਿਰ ਵਾਸੀ ਨਾਲ ਲੈ ਕੇ ਉੱਥੇ ਪੁੱਜਦਾ ਰਿਹਾ।
ਅੱਜ ਤੁਸੀਂ ਨੇਮ ਪਲੇਟ ਆਪਣੀ ਜਿਹੜੀ ਲੱਗੀ ਹੋਈ ਸੀ ਉਹ ਉਤਾਰ ਦਿੱਤੀ।
ਹਾਂ, ਮੈਂ ਮੈਂ ਦੁਖੀ ਹੋ ਕੇ ਲਾਉਣੀ ਪਈ ਹੈ ਮੈਨੂੰ। ਹੁਣ ਮੈਂ ਇਸ ਪਾਰਟੀ 'ਚ ਰਹਿਣ ਦਾ ਹੱਜੇ ਕੋਈ ਨਹੀਂ ਮੇਰਾ। ਜਦੋਂ ਮੈਨੂੰ ਇੱਕ ਪਾਰਟੀ ਦੇ ਉੱਤੋਂ ਇਹਨਾਂ ਨੇ ਪੰਦਰਾਂ ਦਿਨ ਪਹਿਲਾਂ ਇੱਕ ਦਿੜਬੇ ਦੇ ਤਾਂ ਦਿੜਬੇ ਦੇ ਕਿਸੇ ਵਿਅਕਤੀ ਨੂੰ ਮੇਰੀ ਜਗ੍ਹਾ ਪ੍ਰਧਾਨ ਲਾਇਆ ਗਿਆ, ਬਲਾਕ ਪ੍ਰਧਾਨ, ਜਿਹੜਾ ਕਿ ਜਿਹਦਾ ਕੋਈ ਬੇਟਾ ਇੱਕ ਮਤਲਬ ਜੇਲ੍ਹ ਜਾ ਚੁੱਕੇ ਹੈ, ਉਹਨਾਂ ਦੇ ਡਰੱਗ ਦਾ ਪਰਚਾ ਵੀ ਦਰਜ ਹੈ। ਉਹ ਇਹੋ ਜਿਹੇ ਬੰਦੇ ਨੂੰ ਉਹ ਬਲਾਕ ਪ੍ਰਧਾਨ ਦੇ ਰਹੇ ਨੇ, ਇੱਕ ਸੱਚੇ ਸੁੱਚੇ ਇਨਸਾਨ ਨੂੰ ਜਿਹਦੇ ਇੱਕ ਰੁਪਈਏ ਦਾ ਵੀ ਦਾਗ ਨਹੀਂ। ਹਾਂ, ਮੇਰੇ ਇੱਕ ਰੁਪਈਆ ਦਾਗ ਸਾਬਤ ਕਰ, ਮੈਂ ਗਲ ਦਾ ਗਲ ਕਟਵਾ ਦੂੰਗਾ। ਮੇਰੇ ਤੇ ਇੱਕ ਵੀ ਸਾਬਤ ਕਰਕੇ ਦਿਖਾਉਣੇ ਹੋਏ, ਮੇਰੇ ਕੋਈ ਵੀ ਐਲੀਗੇਸ਼ਨ ਲਾਉਣ, ਨਹੀਂ ਉਹਨਾਂ ਦੇ ਪਹਿਲਾਂ ਜਿਹਦੇ ਵੀ ਮੇਰੇ ਕੋਲ ਬਹੁਤ ਵੱਡੀਆਂ ਲਿਸਟਾਂ ਨੇ।
ਤੁਸੀਂ ਵੱਡੇ ਇਲਜ਼ਾਮ ਲਾ ਰਹੇ ਹੋ, ਤੁਹਾਡੇ ਕੋਲ ਸਬੂਤ ਹੈਗੇ ਇਹਨਾਂ ਚੀਜ਼ਾਂ ਦੇ ਸਾਰੇ?
ਸਬੂਤ ਤਾਂ ਦਵਾਂਗੇ, ਸਮਾਂ ਆਉਣ ਤੇ ਸਬੂਤ ਮਿਲਣਗੇ ਸਾਰੇ। ਕੋਈ ਸਮਾਂ ਆਊਗਾ, ਸਮੇਂ ਆਉਣ ਤੇ ਸਭ ਕੁਝ ਹੋਊਗਾ, ਸਬੂਤ ਵੀ ਦਵਾਂਗੇ, ਸਭ ਕੁਝ ਦਵਾਂਗੇ, ਸਮਾਂ ਆਉਣ ਤੇ ਦਵਾਂਗੇ। ਇਲਜ਼ਾਮ ਤਾਂ ਮੈਂ ਇਹ ਲਾ ਰਿਹਾ ਮੈਂ ਹਜੇ ਇਲਜ਼ਾਮ ਕਹਿੰਦੇ ਕਹਿ ਰਿਹਾ, ਇਲਜ਼ਾਮ ਤੇ ਲਾਵਾਂਗੇ, ਉਸ ਨੂੰ ਦੱਸਾਂਗੇ ਜਦੋਂ ਬਿਲਕੁਲ ਕਲੀਅਰ ਗੱਲ ਹੋਊਗੀ ਨਾ। ਸਤਾਈ ਦੇ ਵਿੱਚ ਚੋਣਾਂ ਆ ਗਈਆਂ, ਅਸੀਂ ਦੁਖੀ ਹੋਏ ਉਦੋਂ ਨਾ ਸਾਰੇ ਪਰਦਾਫਾਸ਼ ਉਦੋਂ ਕਰਾਂਗੇ ਅਸੀਂ।
ਕਿਤੇ ਇਹ ਤਾਂ ਨਹੀਂ ਕੋਈ ਪ੍ਰੈਸ਼ਰ ਪੈ ਕੇ ਦੁਬਾਰਾ ਫੇਰ ਤੁਸੀਂ ਪਾਰਟੀ ਜੁਆਇਨ ਕਰ ਜਾਓ? ਕਿਉਂਕਿ ਦੇਖਿਆ ਜਾਂਦਾ ਸਿਆਸਤ ਦੇ ਵਿੱਚ ਅ, ਇੱਕ ਘੰਟਾ ਪਹਿਲਾਂ ਕੁਝ ਹੋਰ ਬਿਆਨ ਦਿੱਤਾ ਜਾਂਦਾ, ਘੰਟੇ ਬਾਅਦ ਹੀ ਦੁਬਾਰੇ ਫੇਰ ਘਰ ਵਾਪਸੀ ਦੀ ਖਬਰ ਆ ਜਾਂਦੀ ਸਾਹਮਣੇ।
ਮੈਂ ਇੱਕ ਬ੍ਰਾਹਮਣ ਦਾ ਬੇਟਾ, ਮੈਂ ਪਰਸ਼ੂਰਾਮ ਦੀ ਔਲਾਦ ਹਾਂ। ਪਰਸ਼ੂਰਾਮ ਸਾਡੇ ਗੁਰੂ ਹੋਏ ਨੇ ਬ੍ਰਾਹਮਣ, ਅਸੀਂ ਬ੍ਰਾਹਮਣਾਂ ਦੀ ਔਲਾਦ ਹਾਂ। ਮੈਂ ਕਦੇ ਵੀ ਅਸੀਂ ਗਲਾ ਗਲ ਕੱਢਦੀ ਝੁਕੂਗਾ ਨਹੀਂ, ਅਸੀਂ ਝੁਕਣ ਵਾਲੇ ਬ੍ਰਾਹਮਣ ਨਹੀਂ ਹੈਗੇ, ਨਾ ਕਦੇ ਝੁਕਿਆ, ਨਾ ਝੁਕੀਏ, ਨਾ ਮੇਰਾ ਖਾਨਦਾਨ ਝੁਕਿਆ, ਕਦੇ ਵੀ ਅਸੀਂ ਝੁਕਣ ਵਾਲੇ।
ਉਹਦਾ ਮੇਰੇ ਲਈ ਉਸ ਟਾਈਮ ਸੀਗਾ ਦੋ ਹਜ਼ਾਰ ਚੌਦਾਂ ਦੇ ਵਿੱਚ ਸਰਕਲ ਪ੍ਰਧਾਨ ਲਾਇਆ ਗਿਆ ਸਾਲੀ ਤੌਰ ਤੇ। ਚਾਰ ਪਿੰਡਾਂ ਨੇ ਮੈਨੂੰ ਸਰਕਲ ਪ੍ਰਧਾਨ ਲਾਇਆ, ਜਵੰਦੇ, ਚੱਠੇ, ਸਾਲਾ ਤੇ ਸਾਲੀ ਤੇ ਮੇਰਾ ਪਿੰਡ। ਤੇ ਉਸ ਟਾਈਮ ਜਦੋਂ ਮੈਨੂੰ ਸਰਕਲ ਪ੍ਰਧਾਨ ਲਾਇਆ ਗਿਆ, ਉਦੋਂ ਸਾਡੇ ਜਿੰਨੇ ਪਿੰਡਾਂ ਦੇ ਵਰਕਰ ਤੇ ਉਹਨੇ ਮੈਨੂੰ ਗੱਲ ਕਹੀ ਵੀ ਤੂੰ ਸਰ ਵੀ ਸਰਕਲ ਪ੍ਰਧਾਨ ਬਣ ਵੀਰ। ਤੇ ਮੈਂ ਉਦੋਂ ਗੱਲ ਰੱਖੀ ਵੀ ਜਿਹੜੀ ਪਾਰਟੀ ਦੇ ਵਿੱਚ ਗੱਲ ਹੋਊਗੀ ਮੈਂ ਸਾਰਿਆਂ ਨਾਲ ਸਾਂਝੀ ਕਰੂੰਗਾ, ਤੁਸੀਂ ਮੈਨੂੰ ਲਾਇਆ ਤਾਂ ਮੈਂ ਤੁਹਾਡੇ ਫੁੱਲ ਚੜਾਊਂਗਾ, ਵੀ ਮੈਂ ਕੱਲ ਨੂੰ ਧੋਖਾ ਦੇ ਕੇ ਨਹੀਂ ਭੱਜਦਾ ਤੁਹਾਡੇ ਨਾਲ। ਤੇ ਮੈਂ ਵਧੀਆ ਇਮਾਨਦਾਰ ਹੋ ਕੇ ਵਫਾਦਾਰ ਸਿਪਾਹੀ ਬਣ ਕੇ ਉਹਨਾਂ ਦਾ ਸਾਥ ਨਿਭਾਇਆ। ਅੱਜ ਵੀ ਮੇਰੇ ਨਾਲ ਵਰਕਰ ਖੜੇ ਨੇ ਪੁਰਾਣੇ, ਤਾਂ ਮੈਂ ਇਹ ਗੱਲ ਕਰਦਾ। ਤੇ ਉਹਦੇ ਬਾਅਦ ਮੈਨੂੰ ਬਲਾਕ ਪ੍ਰਧਾਨ ਲਾਇਆ ਗਿਆ ਚੀਮਾ ਤੌਰ ਤੇ, ਵਿੱਤ ਮੰਤਰੀ ਵਿੱਤ ਮੰਤਰੀ ਚੀਮਾ ਸਾਹਿਬ ਨੇ ਮੈਨੂੰ ਲਾਇਆ ਤੇ ਮੈਂ ਉਸ ਟਾਈਮ ਵੀ ਇਮਾਨਦਾਰੀ ਨਾਲ ਫਰਜ਼ ਨਿਭਾਇਆ। ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਮੇਰੇ ਆਪਦੇ ਭਰਾ ਦੁਖੀ ਹੋਣ ਤੇ ਮੈਂ ਬਲਾਕ ਪ੍ਰਧਾਨ ਦੇ ਉਹਦੇ ਚ ਆ ਕੇ ਮੈਂ ਆਪਦੇ ਯਾਰਾਂ ਨੂੰ ਭੁੱਲ ਜਾਂ। ਪਰ ਯਾਰ ਵੱਡੇ ਹੁੰਦੇ ਨੇ, ਪ੍ਰਧਾਨਗੀਆਂ ਵੱਡੇ ਨਹੀਂ ਹੁੰਦੀਆਂ, ਅਹੁਦੇ ਨਹੀਂ ਵੱਡੇ ਹੁੰਦੇ। ਜੇ ਅੱਜ ਮੈਂ ਆਪਦੇ ਭਰਾਵਾਂ ਦੀ ਲੜਾਈ ਲੜਦਾ ਤਾਂ ਮੈਂ ਦੋ ਹਜ਼ਾਰ ਚੌਦਾਂ ਦੇ ਵਿੱਚ ਕੱਟੜ ਅਕਾਲੀ ਪਰਿਵਾਰ ਛੱਡ ਕੇ ਆਪਦਾ ਇਕੱਲਾ ਆਇਆ ਸੀਗਾ, ਟੋਪੀ ਰੱਖੀ, ਝੰਡੇ ਬੈਨਰ ਤੋਂ ਲੈ ਕੇ ਆਪ ਇਕੱਲਾ ਤੁਰਿਆ। ਪਿੰਡ ਜਾਣ ਦਾ ਮੈਂ ਨਹੀਂ ਕਹਿ ਸਕਦਾ, ਮੇਰੇ ਪਿੰਡ ਵਿੱਚ ਜਾ ਕੇ ਤੁਸੀਂ ਕਵਰ ਕਰ ਸਕਦੇ ਹੋ। ਪਰ ਉਸ ਟਾਈਮ ਮੈਨੂੰ ਲੋਕ ਗੱਲ ਕਹਿੰਦੇ ਲੱਗੇ ਵੀ ਇਹਦਾ ਦਿਮਾਗ ਹਿੱਲੂਗਾ, ਸਰਕਾਰ ਬਣਦੀ ਨਹੀਂ। ਉਦੋਂ ਬਾਈ ਐਮ ਐਲ ਏ ਦੋ ਹਜ਼ਾਰ ਸਤਾਰਾਂ ਦੇ ਵਿੱਚ ਦਿੱਤੇ ਤੇ ਅਸੀਂ ਚੀਮਾ ਸਾਹਿਬ ਨੂੰ ਇਹ ਗੱਲ ਵੀ ਕਹਿਣ ਲੱਗਿਆ ਵੀ ਅਸੀਂ ਤੇਰੇ ਨਾਲ ਜੁੜੇ ਕਿਵੇਂ ਆ, ਦਿਨ ਰਾਤ ਸਾਡੇ ਫੋਨ ਚੱਕ ਹੁੰਦੇ ਸੀਗੇ। ਜੋ ਬਾਈ ਦੇ ਵਿੱਚ ਸਰਕਾਰ ਬਣੀ ਸਾਡੇ ਫੋਨ ਬੰਦ ਹੋ ਗਏ। ਉਹੀ ਭਾਈਆਂ ਉਹੀ ਭਰਾ ਨੇ ਸਾਡੇ, ਚੁਰਾਸੀ ਪਿੰਡ ਨੇ, ਚੁਰਾਸੀ ਪਿੰਡਾਂ ਦੇ ਵਿੱਚ ਮੇਰਾ ਅਮਰੀਕ ਸਿੰਘ ਤੇ ਇੰਦਰਜੀਤ ਦਾ ਕਿਉਂ ਨਾ ਆਉਂਦਾ ਹੈ? ਕਿਉਂ ਸਾਡੇ ਭਾਈ ਸਾਨੂੰ ਕਹਿੰਦੇ ਨੇ ਵੀ ਯਾਰ ਤੁਸੀਂ ਖੜੇ ਹੋ ਸਾਡੇ ਤੌਰ ਤੇ, ਸੱਚ ਤੌਰ ਤੇ ਲੜਾਈ ਲੜਦੇ ਹੋ।
ਹੋਰ ਵੀ ਸਾਥੀ ਤੁਹਾਡੇ ਹੈਗੇ ਜਿਹੜੇ ਨਾਰਾਜ਼?
ਬਹੁਤ ਖੜੇ ਨੇ ਵੀਰ, ਫੋਨ ਆ ਰਹੇ ਨੇ ਸਵੇਰ ਦੇ, ਫੋਨ ਆ ਰਹੇ, ਤੁਸੀਂ ਚੈੱਕ ਕਰ ਸਕਦੇ ਹੋ।
ਬਹੁਤ ਸਾਥੀ ਹੋ,
ਕਾਰਨ ਕੀ ਹੈ? ਕੱਲਾ ਦਿੜਬੇ ਹਲਕੇ ਦੇ ਫੋਨ ਨਹੀਂ ਆ ਰਹੇ, ਸੁਨਾਮ ਹਲਕੇ ਦੇ ਫੋਨ ਆ ਰਹੇ ਨੇ, ਸਤਰਾਣੇ 'ਚ ਫੋਨ ਆ ਰਹੇ ਨੇ, ਬੁਢਲਾਡੇ 'ਚ ਫੋਨ ਆ ਰਹੇ ਨੇ, ਲਹਿਰੇ 'ਚ ਫੋਨ ਆ ਰਹੇ ਨੇ, ਤੇ ਮੈਂ ਇਸ ਟਾਈਮ ਸੁਨਾਮ ਤੋਂ ਆ ਰਿਹਾ।
ਉਹ ਵੀ ਪਾਰਟੀ ਤੋਂ ਅਸਤੀਫਾ ਦੇਣ ਲਈ ਤਿਆਰ ਨੇ?
ਬਿਲਕੁਲ ਵੀਰ, ਜੋ ਬਗਾਵਤ ਵੱਡੀ ਹੋਊਗੀ,
ਕਿਸ ਤਰ੍ਹਾਂ ਦੀ ਬਗਾਵਤ ਹੋਣ ਹੋਣ ਜਾ
ਬਹੁਤ ਵਧੀਆ,
ਬਹੁਤ ਵੱਡੀ ਹੋਣੀ ਹੈ, ਕਿਉਂਕਿ ਅਸੀਂ ਐਮਐਲਏ ਮੰਤਰੀ ਐ ਨਹੀਂ ਬਣਾਏ ਤੇਗੇ ਵੀ ਕੁਰਸੀਆਂ ਤੇ ਬਹਿ ਕੇ ਰਾਜ ਕਰੋ। ਅਸੀਂ ਰਾਜੇ ਬਣਾਏ ਤੇਗੇ ਵੀ ਲੋਕਾਂ ਦੇ ਕੰਮ ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ।
ਜਿਵੇਂ ਪਟਿਆਲੇ ਦੇ ਵਿੱਚ ਆਪਣੀ ਪਾਰਟੀ ਦੇ ਖਿਲਾਫ ਤੁਸੀਂ ਮੋਰਚਾ ਖੋਲ੍ਹਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਵੀ ਇਸ ਤਰ੍ਹਾਂ ਦਾ ਉਲੀਕਿਆ ਜਾ
ਬਿਲਕੁਲ ਮੋਰਚਾ ਖੁੱਲੂਗਾ, ਜ਼ਿਲ੍ਹੇ ਤੌਰ ਤੇ ਮੋਰਚਾ ਖੁੱਲੂਗਾ, ਪਿੰਡਾਂ ਦੇ ਵਿੱਚ ਮੋਰਚੇ ਖੁੱਲਣਗੇ ਤੇ ਉਦੋਂ ਬਾਅਦ ਇੱਕ ਕਾਫਲਾ ਚੱਲੂਗਾ ਜਿੱਥੇ ਸਾਨੂੰ ਸਹੁੰ ਖਵਾਈ ਜਾਂਦੀ ਭਗਤ ਸਿੰਘ ਤੌਰ ਤੇ ਖਟਕੜ ਕਲਾਂ ਜਾਵਾਂਗੇ, ਸਾਰੇ ਵਰਕਰ ਜਾਣਗੇ। ਕਿਉਂ ਜਾਵਾਂਗੇ? ਅਸੀਂ ਉੱਥੇ ਮਾਫੀ ਮੰਗ ਕੇ ਆਵਾਂਗੇ, ਭਗਤ ਸਿੰਘ ਸਾਹਿਬ ਸਾਡੇ ਤੋਂ ਗਲਤੀ ਹੋ ਗਈ, ਤੇਰੀ ਕੁਰਬਾਨੀ ਨੂੰ ਅਸੀਂ ਦਾਗ ਲਵਾ ਚੁੱਕੇ।
ਕਿ ਤੁਸੀਂ ਅ, ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਸਰਕਾਰ ਤੋਂ?
ਬਾਈ ਖੁਸ਼ ਤੇ ਗਏ, ਕਿਹੜੇ ਕੰਮਾਂ 'ਚ ਖੁਸ਼ ਤੇ ਗਏ? ਸਾਡੇ ਫੋਨ ਨਹੀਂ ਚੱਕ ਹੁੰਦੇ ਤੇ ਅਸੀਂ ਘਰੇ ਦੇ ਬੈਠੇ ਆ, ਸੱਤ ਵਜੇ ਤੋਂ ਬਾਅਦ ਅਸੀਂ ਜਿੰਦਾ ਲਾ ਲੈਣਾ ਘਰ ਨੂੰ।
ਨਹੀਂ, ਸਰਕਾਰ ਤਾਂ ਕਹਿੰਦੀ ਕਿ ਬਦਲਾਅ ਦੀ ਸਰਕਾਰ ਹੈਗੀ, ਉਹ ਲੋਕ ਲੀਹਾਂ ਦੇ ਉੱਪਰ ਜਿਹੜੀ ਹੈਗੀ ਹੈ ਇਸ ਵਕਤ ਕੰਮ ਕਰ ਰਹੀ ਹੈ ਸਰਕਾਰ, ਕਿਸਾਨਾਂ ਦੇ ਵਾਸਤੇ ਖੇਤਾਂ ਦੇ ਵਿੱਚ ਪਾਣੀ ਦੇ ਪ੍ਰਬੰਧ, ਹੋਰ ਵੱਡੇ ਲੈਵਲ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ।
ਕੱਲ ਨੂੰ ਮੇਰੇ ਪਿੰਡ ਮੈਂ ਤੁਹਾਨੂੰ ਬੁਲਾ ਲੈਣਾ ਵੀਰ, ਦਿਆਲਪੁਰਾ ਰਜਵਾਹਾ ਚਾਰ ਕਰੋੜ ਦਾ ਪ੍ਰੋਜੈਕਟ ਬਣਿਆ ਤੇ ਸਾਡੇ ਪਿੰਡਾਂ ਦੀਆਂ ਸੰਤੀਵਾ, ਭਾਈ ਕੀ ਪਸੌਰ ਤੇ ਸੇਖੂਵਾਸ, ਖਾਈ, ਅਰਕਵਾਸ, ਰਾਮਗੜ੍ਹ, ਚਾਰੇ ਪਿੰਡਾਂ ਦੀਆਂ ਮੋਗੀਆਂ ਉੱਚੀਆਂ ਲੱਗ ਗਈਆਂ। ਚਾਰ ਕਰੋੜ ਦਾ ਸਾਨੂੰ ਕਿਸਾਨਾਂ ਨੂੰ ਕੀ ਫਾਇਦਾ ਹੋਇਆ? ਸਾਡੇ ਖੇਤਾਂ 'ਚ ਪਾਣੀ ਗਿਆ ਨਹੀਂ। ਜਿੱਥੇ ਖੇਤਾਂ ਦੀ ਗੱਲ ਕਰਦੇ ਆ, ਸਾਡੀ ਸਰਕਾਰ ਗੱਲ ਕਰਦੀ ਸੀਗੀ, ਉੱਥੇ ਤਾਂ ਪਹੁੰਚਿਆ ਨਹੀਂ। ਇੱਕ ਲਹਿਰੇ ਬਾਰਡਰ ਵਾਸਤੇ ਚ ਪਾਣੀ ਜਾ ਰਿਹਾ ਹੈ। ਕਿੰਨਾ ਪਾਣੀ ਜਾ ਰਿਹਾ ਹੈ? ਸਿਰਫ ਅੰਨਾ ਪਾਣੀ।
ਸਰਕਾਰ ਕਹਿੰਦੀ ਸੀ ਕਿ ਕਰਪਸ਼ਨ ਅਸੀਂ ਖਤਮ ਕਰਨਾ, ਬਿਲਕੁਲ ਹੋ ਗਈ ਖਤਮ ਹੈ ਕਰਪਸ਼ਨ? ਵਿੱਚ ਰਹੋ ਪਾਰਟੀ।
ਬਿਲਕੁਲ ਨਹੀਂ ਹੋਈ ਵੀਰ, ਬਿਲਕੁਲ ਨਹੀਂ ਹੋਈ। ਕਿੱਥੋਂ ਹੋਊਗੀ ਜੋ ਸਾਡੇ ਵਰਗੇ ਇਮਾਨਦਾਰਾਂ ਨਾਲ ਧੱਕਾ ਹੋ ਰਿਹਾ?
ਕਰਪਸ਼ਨ ਕਿਵੇਂ ਦੀ ਕਰਪਸ਼ਨ ਹੋ ਰਹੀ ਹੈ?
ਵੀਰ, ਜਾਂਦੇ ਨੇ, ਕੋਈ ਪੀਏ ਬਣ ਕੇ ਫੋਨ ਲਾਉਂਦਾ ਹੈ। ਅਸੀਂ ਗੱਲ ਕਹਿੰਦੇ ਰਹੇ, ਆਪਦੇ ਪੀਏ ਸਾਹਿਬ ਨੂੰ ਗੱਲ ਕਹਿੰਦੇ ਰਹੇ, ਚੀਮਾ ਸਾਹਿਬ ਨੂੰ ਗੱਲ ਵੀ ਕਹਿ- ਕਹਿੰਦੇ ਰਹੇ ਵੀ ਤੁਹਾਡੇ ਪੀਏ ਬਹੁਤ ਬਣੇ ਹੋਏ ਨੇ। ਅਸੀਂ ਪੀਏ ਨਹੀਂ ਬਣੇ, ਅਸੀਂ ਲੋਕਾਂ ਦੇ ਕੰਮ ਕਰਾਉਂਦੇ ਸੀਗੇ। ਅੱਜ ਵੀ ਚਿੱਟੇ ਕੱਪੜੇ ਨੇ ਤੇ ਕੱਲ੍ਹ ਨੂੰ ਵੀ ਰਹਿਣਗੇ। ਇਹ ਨਹੀਂ ਹੋਊਗਾ ਵੀ ਮੇਰੀ ਕਿਸੇ ਸੌ ਰੁਪਇਆ ਜੇਬ 'ਚ ਪਾ ਕੇ ਤੇਲ ਮਚਾ ਕੇ ਰੋਟੀ ਆਪਦੇ ਘਰ 'ਚ ਖਵਾ ਕੇ ਕੰਮ ਕਰਾਏ ਨੇ।
ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਸੀਗੇ ਕਿ ਇਹ ਮੇਰੇ ਭਮੱਕੜ ਨੇ, ਮੈਂ ਇਹਨਾਂ ਦਾ ਮੁੱਲ ਜ਼ਰੂਰ ਪਾਊਂਗਾ।
ਹਾਂ ਬਿਲਕੁਲ, ਭਗਵੰਤ ਮਾਨ ਕਹਿੰਦੇ ਵੀ ਸਾਡੇ ਭਮੱਕੜ ਨੇ, ਅਸੀਂ ਭਮੱਕੜ ਹੈਗੇ ਤੇਗੇ, ਭਮੱਕੜ ਹੈਗੇ ਤੇਗੇ, ਪਰ ਇਮਾਨਦਾਰ ਤੇਗੇ। ਪਰ ਜਿਹੜੇ ਹੁਣ ਭਮੱਕੜ ਨੇ, ਹੁਣ ਉਹ ਕੁਝ ਹੋਰ ਭਮੱਕੜ ਨੇ, ਕਿਉਂਕਿ ਸਭ ਤੋਂ ਲਾਹਾ ਲੈ ਗਏ ਨਾ।
ਉਹਨਾਂ ਦੇ ਵੀ ਕੋਈ ਖੁਲਾਸੇ ਕੀਤੇ ਜਾਣਗੇ ਅਗਲੇ ਦਿਨਾਂ 'ਚ?
ਹੋਣਗੇ ਵੀਰ, ਖੁਲਾਸੇ ਹੋਣਗੇ। ਅਸੀਂ ਉਹ ਨਹੀਂ ਹੈਗੇ, ਜੇਬ ਕਤਰ ਨਹੀਂ ਹੈਗੇ, ਜੇਬ 'ਚ ਪੈਸੇ ਲਾਉਣ ਵਾਲੇ ਬੰਦੇ ਆ।
ਜਦੋਂ ਕੱਲ੍ਹ ਤੁਸੀਂ ਪਟਿਆਲੇ ਧਰਨਾ ਲਾਇਆ ਤਾਂ ਉਸ ਤੋਂ ਬਾਅਦ ਤੁਹਾਡੀ ਪਾਰਟੀ ਦੇ ਕਿਸੇ ਨੁਮਾਇੰਦੇ ਵੱਲੋਂ ਫੋਨ ਆਇਆ ਜਾਂ ਭਗਵੰਤ ਮਾਨ ਦੇ ਦਫ਼ਤਰ ਵੱਲੋਂ ਫੋਨ ਆਇਆ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ?
ਸਾ- ਸਾਡੇ ਲਈ ਕਿਸੇ ਦਾ ਫੋਨ ਨਹੀਂ ਆਇਆ।
ਪਹੁੰਚ ਕੀਤੀ ਗਈ ਕੋਈ ਗੱਲ?
ਸਾਡੇ ਲਈ ਸਾਡੇ ਭਰਾਵਾਂ ਦੇ ਫੋਨ ਆਏ ਨੇ, ਸਾਥੀਆਂ ਦੇ ਫੋਨ ਆਏ ਨੇ ਵੀ ਤੁਸੀਂ ਨੇ ਝੰਡਾ ਚੱਕਤਾ, ਅਸੀਂ ਤੁਹਾਡੇ ਨਾਲ ਖੜੇ ਆ।
ਅੱਛਾ ਅੱਛਾ।
ਜੋ ਹੁਣ ਤੁਸੀਂ ਅਸਤੀਫਾ ਦਿੱਤਾ ਹੈ, ਕੋਈ ਲਿਖਤੀ ਭੇਜੋਗੇ ਪਾਰਟੀ ਦੇ ਕਿਸੇ ਨੁਮਾਇੰਦੇ ਨੂੰ ਭੇਜੋਗੇ?
ਤੁਹਾਡੇ ਚੈਨਲ ਰਾਹੀਂ ਭੇਜਾਂਗੇ। ਅਸੀਂ ਅੱਜ ਵੀ ਕਹਿੰਦੇ ਮੰਤਰੀ ਸਾਹਿਬ ਨੂੰ ਵੀ ਇਹ ਛੱਬੀ ਹੈ, ਆਉਣ ਵਾਲੀ ਹੈ, ਸਤਾਈ ਵੀ ਆਊਗੀ, ਪਰ ਜੇ ਸਾਡੇ ਭਮੱਕੜਾਂ ਦੇ ਫੋਨ ਨਾ ਚੱਕ ਹੋਏ, ਸਾਡੀ ਸੁਣਵਾਈ ਨਾ ਹੋਈ, ਫਿਰ ਤੁਹਾਡਾ ਖੜੂ ਕੌਣ? ਅਸੀਂ ਉਹ ਬੰਦੇ ਆ, ਅਸੀਂ ਨਿਉ ਧਰੀ ਸੀ ਪਾਰਟੀ ਦੀ। ਉਸ ਟਾਈਮ ਸਾਨੂੰ ਪਤਾ ਨਹੀਂ ਸੀਗਾ ਵੀ ਸਾਡਾ ਮੰਤਰੀ ਕੌਣ ਬਣੂਗਾ, ਸਾਡਾ ਐਮਐਲਏ ਕੌਣ ਬਣੂਗਾ। ਅਸੀਂ ਤਾਂ ਇੱਕ ਨਿਉ ਰੱਖੀ ਸੀਗੀ। ਸਾਡਾ ਮੰਤਰੀ ਦਾ ਕੋਈ ਗੁੱਸਾ ਨਹੀਂ, ਸਾਡਾ ਗੁੱਸਾ ਹੈਗਾ ਤਾਂ ਪੀਏ ਨਾਲ ਹੈ, ਸੋਹੀ ਸਾਹਿਬ ਨਾਲ ਹੈ। ਫੋਨ ਚੱਕ ਨਹੀਂ ਹੁੰਦੇ। ਜਦੋਂ ਅਸੀਂ ਜ਼ਿੰਮੇਵਾਰੀ ਤੋਂ ਭੱਜ ਰਹੇ ਹਾਂ ਤੇ ਗੁੱਸਾ ਵੀ ਹੋਊਗਾ। ਅਸੀਂ ਮੰਤਰੀ ਸਾਹਿਬ ਨੂੰ ਨਹੀਂ ਗੱਲ ਕਰੇ ਵੀ ਮਾੜਾ ਹੈ, ਪਰ ਅਸੀਂ ਉਹਦੇ ਪੀਏ ਨੂੰ ਗੱਲ ਕਰ ਰਹੇ ਹਾਂ ਵੀ ਉਹ ਮਾੜਾ ਹੈ। ਉਹਦੇ ਨਾਲ ਚਾਰ ਜਿਹੜੇ ਨਾਲ ਲੱਗੇ ਹੋਏ ਨੇ ਟੱਚ ਟੱਚੀ, ਉਹ ਮਾੜੇ ਨੇ।
ਹੋਰ ਵੀ ਬੰਦੇ ਨੇ ਉਹਨਾਂ ਨਾਲ ਅਟੈਚ ਕੁਛ ਇਸ ਤਰ੍ਹਾਂ?
ਹੈਗੇ ਨੇ, ਪਰ ਗ- ਕਾਰਨ ਕੀ ਹੈ ਨਾ, ਅਸੀਂ ਟੱਚੀ ਨਹੀਂ ਚੱਕੀ। ਅਸੀਂ ਖਾਣਾ ਖਵਾਉਣ ਵਾਲੇ ਆ, ਰੋਟੀ ਘਰ ਚ ਖਵਾ ਕੇ ਰੇਹੜੀਆਂ ਤੇ ਲੈ ਜਾਣ ਵਾਲੇ ਬੰਦੇ ਆ। ਅਸੀਂ ਕਿਸੇ ਫੰਡ ਨਹੀਂ ਮੰਗਿਆ ਕਿਸੇ ਆਪਦੇ ਬੰਦੇ ਤੋਂ ਵੀ ਸਾਨੂੰ ਫੰਡ ਦਿਓ। ਅਸੀਂ ਤਾਂ ਆਪਦੀ ਜੇਬ ਚੋਂ ਪੈਸੇ ਲਾ ਕੇ ਖੜਨ ਵਾਲੇ ਬੰਦੇ ਆ।